ਕਸਟਮਰ ਦਾ ਫੋਨ ਆਇਆ ਸੀਗਾ ਤੇ ਰਣਜਟਾ ਕਿ ਬੈਂਕੇਟ ਖੋ ਹੋ ਗਈ ਆ ਮੈਂ ਉਸ ਬਾਰੇ ਸਿਰਫ ਰੂਪ ਕਰਤਾ ਸਿਰਫ ਰੂਪ ਕਰਤਾ ਐਸਐਚਓ ਨੇ ਫੋਨ ਕਰਤਾ ਮੈਂ ਮੈਂ ਆਪ ਵੀ ਖੋ ਆ ਗਿਆ ਐਸਐਚਓ ਵੀ ਨਾਲੇ ਮੇਰੇ ਆ ਗਿਆ ਨਾਲੇ ਆ ਗਿਆ ਸਰ ਤੇ ਜਾਂਦੇ ਹੋਏ ਲਗਭਗ ਕਿੰਨਾ ਕਿਨਸਾਣ ਹੋ ਗਿਆ ਸਰ ਉਹ ਕਹਿੰਦੇ ਮੈਂ 34 ਲੱਖ ਰੁਪਏ ਇਹ ਬੈਂਕ ਦੇ ਅੰਦਰੋਂ ਲੁੱਟ ਹੋਈ ਹੈ ਕਿ ਕਿਸੇ ਗਾਹਕ ਨਾਲ ਹੋਈ ਹੈ ਅੰਦਰੋਂ ਅੰਦਰੋਂ ਹੈ ਤੇ 500 ਵੀ ਇਹ ਉਹਨਾਂ ਨੇ ਦੱਸਿਆ ਵੀ ਕਾਤੇ ਬੰਦੇ ਆਏ ਸੀ ਗੱਡੀ ਦੇ ਕਹਿੰਦੇ ਆਏ ਆ ਉਹ ਕੀ ਕੈਮਰੇ ਸਾਰੇ ਕਿੰਨੇ ਲੋਕ ਸੀ ਦੱਸਿਆ ਉਹਨਾਂ ਨੇ ਕੁਝ ਕਿੰਨੇ ਰਹਿੰਦੇ ਅੰਦਰ ਵਾਏ ਅੱਛਾ ਜੀ ਗਨ ਪੁਆਇੰਟ ਬਗੈਰ ਕੋ ਦੱਸਿਆ ਗਨ ਪੁਆਇੰਟ ਕਿੰਨਾ ਕੋਈ ਸੀਰ ਕਿੰਨੇ ਕਿੱਧਰ ਨੂੰ ਗਿਆ ਪਤਾ ਲੱਗੋ ਕਿ ਇੱਕ ਚਲ ਗਿਆ ਅੱਛਾ ਰੋਟੇ ਕੜ ਗਈ ਉਹ ਚਲ ਗਿਆ ਅੱਛਾ ਇਹਨੂੰ ਚਲੀ ਗਿਆ ਉਹ ਫੋਨ ਵੀ ਮਿਲ ਗਿਆ ਰੱਬ ਦੇ ਅੱਛਾ ਮੋਬਾਈਲ ਉਹ ਸਟ ਗਏ ਵਾਸਤੇ ਜੀ ਤਾਂ ਕੈਮਰੇ ਵਗੈਰਾ ਵੀ ਲੱਗ ਗਏ ਨਾਲ ਗਵਾਂਡਾ ਸਗਾ ਦੁਕਾਨਵਾੜਾ ਹਾਂਜੀ ਸਰਪੰਚ ਸਾਹਿਬ ਕੋਈ ਕੈਮਰਾ ਲਗਾ ਕੇ ਲੱਗ ਰਿਹਾ ਨਹੀਂ ਜਿਹੜਾ ਲਗਾਉਣ ਵਾਲਾ ਇਹਨਾਂ ਦਾ ਮੋਬਾਈਲ ਨਾਲ ਲੱਗਾ ਸੀ ਇਹ ਆਏ ਬੈਂਕ ਦੇ ਅੰਦਰ ਬੜੇ ਬੈਂਕ ਦੇ ਅੱਛਾ ਇਹਨੂੰ ਕਹਿੰਦੇ ਮੋਬਾਈਲ ਫੜਾ ਦੇ ਅੱਛਾ ਜੀ ਇਹ ਬੰਦੇ ਅੰਦਰ ਸੀ ਬੈਂਕ ਦੇ ਉਸ ਵੇਲੇ ਓਕੇ ਇਹਨਾਂ ਦਾ ਫੋਨ ਫੜ ਲਿਆ ਅੱਛਾ ਜੀ ਸਰਪੰਚ ਸਾਹਿਬ ਕੀ ਲੱਗਦਾ ਤੁਹਾਨੂੰ ਇਦਾਂ ਦਾ ਇੱਕ ਦਿਨ ਦੀ ਹੜੇ ਕਿਦਾਂ ਦੀ ਵਾਰਦਾਤ ਹੋਣ ਦਾ ਸਾਡੇ ਦੇਖੋ ਇਹਨਾਂ ਅੱਤਵਰੇ ਕਿੰਨੇ ਪੁੱਛ ਰਿਹਾ ਕਦੀ ਪਹਿਲੀ ਲੁੱਟ ਹੋਈ ਰਹਣਾ ਚਾਹਤਾ ਕਦੀ ਟਿਕਟਾਂ ਜੰਗੀ ਦੀ ਪਹਿਲੇ ਪਹਿਲੀ ਹੋਈ ਕਦੀ ਮਤਲਬ ਕੀ ਤੁਹਾਨੂੰ ਮਹਿਸੂਸ ਕੀ ਕੀ ਮਹਿਸੂਸ ਕਰ ਰਹੇ ਆ ਵੀ ਕੀ ਕਹਿਣਾ ਚਾਹੁੰਦੇ ਸਰ ਕੰਨ ਦਾ ਪ੍ਰੈਨ ਨੂੰ ਖਾਰਖਣਾ ਜਿਹੜਾ ਜਵੇ ਇਹੀ ਕਿ ਕਰ ਸਕਦੇ ਆ ਤੇ ਖਾਰਖਣਾ ਚਲੋ ਬੈਂਕਾਂ ਨਾਲ ਜੁੜੀ ਜਾਵੇ ਪੇਟ ਵੀ ਜ਼ਿਆਦਾ ਸੀ ਕਿਹੜੀ ਬੈਂਕ ਹੈ ਜੀ ਇਹ ਐਚਡੀਐਫਸੀ ਇਸ ਰੋਡ ਦੇ ਉੱਪਰ ਹੈ ਮੈਨੇਜਰ ਸਾਹਿਬ ਦਾ ਨਾਮ ਪਤਾ ਕੀ ਹੈ ਜੀ ਨਹੀਂ ਨਵੇਂ ਨਾ ਨੀ ਦਾ ਪਤਾ ਨਹੀਂ ਸਰ ਬੈਂਕ ਕਿਹੜੇ ਰੋਡ ਦੇ ਉੱਪਰ ਹੈ ਟਿਵਿੰਡੀ ਰੋਡ ਤੇ ਅੱਜ ਸਾਨੂੰ ਤਕਰੀਬਨ ਸਵਾ 3:00 ਵਜੇ ਇਨਫੋਰਮੇਸ਼ਨ ਆਈ ਹੈ ਉਨ ਪੇਪਰ ਤੇ ਦਿਖਾਣਾ ਚੱਟਾ ਦੇ ਐਚਡੀਐਫਸੀ ਬੈਂਕ ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ ਤੇ ਖੜੀ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ ਚ ਡਕੈਤੀ ਕਰਕੇ ਇਮੀਡੀਏਟਲੀ ਉਹ ਚਿੱਟੇ 던ਦੀ ਢੁੰਡੀ ਵਰਨਾ ਗੱਡੀ 'ਚ ਨਿਕਲ ਗਿਆ ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਆ ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਮੀਡੀਏਟਲੀ ਪਰਚਾ ਦਰਜ ਕਰਕੇ ਸੀ ਵਕ ਵਕ ਟੀਮ ਬਣਾ ਕੇ ਜਿਹੜਾ ਇਹ ਕੇਸ ਛੇਤੀ ਛੇਤੀ ਟ੍ਰੇਸ ਕਰ ਲਾਗੇ ਐਸਐਸਪੀ ਸਾਹਿਬ ਦੱਸਿਆ ਇਹਨਾਂ ਨੇ ਕਿੰਨੀ ਕਮਾਉਂਡ ਗਈ ਹੈ ਅੰਦਰੋਂ ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ ਕੁਝ ਵੀ ਕੁਝ ਵੀ ਦੱਸਿਆ ਹੋਵੇਗਾ ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈ ਗਾਈ ਸਰ ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ ਤਿੰਨ ਬੰਦਿਆਂ ਦਾ ਹੈਗਾ ਜੀ ਕਿਛੀ ਚਾਹੀ ਸੀ ਜੀ ਉਹ ਇੱਕ ਚਿੱਟੇ ਰੰਗ ਦੀ ਹੁੰਡੀ ਵਰਨਾ ਗੱਡੀ ਦੇ ਵਿੱਚ ਆਈ ਐਸਐਸਪਾਸ ਹਥਿਆਰ ਕੀ ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ ਦੱਸਿਆ ਨਾ ਨੇ ਕੁਝ ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ ਐਸਾ ਵੀਡੀਓ ਜਿਹੜਾ ਚੈੱਕ ਕੀਤਾ ਸੈਕਿਉਰਿਟੀ ਗਾਰਡ ਸੀ ਅੱਛਾ ਜੀ ਘਟਨਾ ਨੂੰ ਅੰਜਾਮ ਦੇ ਕੇ ਉਹ ਕਿੱਧਰ ਨੂੰ ਗਏ ਨੇ ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ ਬਿਲਕੁਲ ਜਿਹੜਾ ਇਹ ਤਿੰਨ ਨਕਾਬਕੋਸ਼ ਆਏ ਸੀ ਇਹਨਾਂ ਨੇ ਕੁਝ ਕਸਟਮਰਸ ਦੇ ਜਿਹੜੇ ਮੋਬਾਈਲ ਫੋਨ ਲੈ ਲਈ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਤੇ ਉਹਨਾਂ ਦਾ ਜਿਹੜਾ ਰੂਟ ਜਿਹੜੇ ਰੂਟ ਤੋਂ ਭੱਜੇ ਉਹਨੂੰ ਸਟ੍ਰੇਸ ਕਰਦੇ ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਆ ਮਿਕਸ ਹੈਗਾ ਹੈ ਹਜੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਤੁਹਾਡਾ ਸਾਰੀ ਡੀਟੇਲ ਸ਼ੇਅਰ ਸਰ ਐਸਐਸਪਾ ਕਾਫੀ 1.5 ਘੰਟਾ 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਕਮਾਉਂਡ ਗਈ ਆ ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ ਮਤਲਬ ਕੋਈ ਸ਼ੋਅ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ ਲੱਖਾਂ ਚ ਗਏ ਕੁਝ ਹੋ ਸਕਦਾ ਲੱਖ ਰੁਪਏ ਚ ਗਏ ਜੀ ਲੱਖ ਰੁਪਏ ਚ ਗਏ ਸਰ ਕਿੰਨੇ ਕਬਾਦ ਟਾਈਮ ਸੇ ਕੋਈ ਟਾਈਮ ਦਾ ਪਤਾ ਲੱਗਾ ਸਵਾ 3 ਵਜੇ ਦੇ ਲੱਗੀ ਬੈਂਕ ਚ ਬਣੀ ਐਸਐਸਪੀ ਸਾਹਿਬ ਦਿਨ ਦਿਹਾੜੇ ਇੱਕ ਵੱਡੀ ਵਾਰ ਬਿਲਕੁਲ ਵਾਰਦਾ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟ੍ਰੇਸ ਕਰ ਲਾਂਗੇ ਪਿਛਲੇ ਵੀ ਜਿੰਨੇ ਸੰਗੀਨ ਜਦ ਸਾਡੀ ਚੁਰਮ ਹੋਇਆ ਜਿਲ੍ਹੇ ਚ ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟ੍ਰੇਸ ਕੀਤੇ ਹਨ ਇਹ ਕੇਸ ਵੀ ਅਸੀਂ ਰਿਕਾਰਡ ਟਾਈਮ ਚ ਟ੍ਰੇਸ ਕਰਾਂਗੇ ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਇਆ ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ ਤਾਂ ਕੀ ਲੱਗਾ ਤੁਹਾਨੂੰ ਕਾਰਨ ਨਾਕਾ ਅਚਨਚੇਤ ਲਿਆ ਜਾਂਦਾ ਜੀ ਹਮੇਸ਼ਾ ਨਹੀਂ ਹੁੰਦਾ ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਹਾਂ ਗੁੱਟ ਤੋਂ ਬਾਅਦ ਨਾਕਾ ਲੱਗਾ ਸੀਗੇ ਤੇ ਬਿਲਕੁਲ ਜੀ ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਜੀ ਸਾਰੀ ਪੁਲਿਸ ਫੋਰਸ ਪਾਰਟੀ ਕਦੋਂ ਤੱਕ ਕਦੋਂ ਤੱਕ ਫੜਨ ਦੀ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ ਥੈਂਕ ਯੂ